ਅੱਜ ਅਸੀਂ ਚੱਲੇ ਆਂ ਜੀ SUBIC, ਸਾਡੀ ਭੂਆ ਨੂੰ ਘੁਮਾਣ ਫਿਰਾਣ। ਅੱਜ ਚੱਲੇ ਆਂ ਆਪਾਂ ਅਲੰਗਾਪੁਰ।
ਅਲੰਗਾਪੁਰ।
ਹਾਂ, ਸਾਡੇ ਫੁੱਫੜ ਦੇ ਗੁਰਦੁਆਰੇ।
ਗੁਰਦੁਆਰੇ।
ਤੇ ਨਾਲ ਬੀਚ ਤੇ ਵੀ ਜਾਵਾਂਗੇ, ਉੱਥੇ ਵੀ ਭੂਆ ਨੂੰ ਘੁਮਾ ਕੇ ਆਵਾਂਗੇ। ਅਸੀਂ ਰਸਤੇ 'ਚ ਰੁਕੇ ਆਂ ਤੰਦੂਰ ਦੀ ਮਿੱਟੀ ਲੈਣ ਵਾਸਤੇ, ਸਾਨੂੰ ਦਿਖ ਗਈ। ਇਹ ਦੇਖੋ, ਬੰਦੇ ਲੱਗੇ ਹੋਏ ਨੇ। ਤੇ ਉਹ ਦੇਖੋ, ਐਕਸੀਡੈਂਟ ਹੋ ਗਿਆ ਉੱਥੇ। ਤੇ ਭੂਆ ਫੋਟੋਆਂ ਖਿੱਚਦੀ ਪਈ ਏ। ਇਹ ਅਮਨ ਦਾ ਨਵਾਂ ਪਲੇਨ ਆਇਆ, ਭੂਆ ਬੈਠ ਕੇ ਇੰਜੋਏ ਕਰ ਰਹੀ ਵਿੱਚ। ਭੂਆ ਬੈਠੀ ਏ। ਹੈਂ? ਨਹੀਂ ਪੁੱਤ, ਅੱਜ ਇੱਥੇ ਨਹੀਂ ਨਹਾਣਾ ਆਪਾਂ, ਕੱਪੜੇ ਨਹੀਂ ਲੈ ਕੇ ਆਏ। ਤੇ ਨੂਰ ਲੱਗਾ ਹੈ ਮਿੱਟੀਆਂ ਨਾਲ। ਨੂਰ ਪੁੱਤ, ਨਾ ਕਰ ਯਾਰ। ਭੂਆ ਇੰਜੋਏ ਕਰਦੀ ਪਈ ਏ। ਕਿੱਦਾਂ ਭੂਆ? ਮਜ਼ਾ ਆਇਆ? ਸੋਹਣਾ ਲੰਘ ਗਿਆ ਦਿਨ ਆਪਣਾ। ਇਹ ਆ ਉਹ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਜਿਵੇਂ ਤੁਸੀਂ ਦੇਖਿਆ, ਮੁੰਡੇ ਆ ਗਏ ਨੇ। ਅੱਜ ਅਸੀਂ ਚੱਲੇ ਆਂ ਜੀ SUBIC, ਸਾਡੀ ਭੂਆ ਨੂੰ ਘੁਮਾਣ ਫਿਰਾਣ। ਤੇ ਭੂਆ ਨੇ ਦੇਖਣਾ ਓਲੋਂਗਾਪੋ ਦਾ ਗੁਰਦੁਆਰਾ, ਜਿੱਥੇ ਸਾਡਾ ਫੁੱਫੜ ਰਹਿੰਦਾ ਹੁੰਦਾ ਸੀ ਪਹਿਲਾਂ। ਤੇ ਚੱਲਦੇ ਆਂ ਉੱਥੇ ਹੁਣ ਤੇ ਜਾ ਕੇ ਭੂਆ ਨੂੰ ਘੁਮਾਨੇ ਫਿਰਾਨੇ ਆਂ। ਭੂਆ ਆ ਗਈ ਸਾਡੀ। ਸਤਿ ਸ਼੍ਰੀ ਅਕਾਲ ਭੂਆ ਜੀ, ਮੱਥਾ ਟੇਕਦਾ। ਹਾਂਜੀ, ਕਿੱਥੇ ਚੱਲੇ ਆਂ ਆਪਾਂ? ਅੱਜ ਚੱਲੇ ਆਂ ਆਪਾਂ ਅਲੰਗਾਪੁਰ।
ਅਲੰਗਾਪੁਰ।
ਹਾਂ, ਸਾਡੇ ਫੁੱਫੜ ਦੇ ਗੁਰਦੁਆਰੇ।
ਗੁਰਦੁਆਰੇ। ਹਾਂ। ਮੱਥਾ ਟੇਕਣ।
ਮੱਥਾ ਟੇਕਣ। ਤੇ ਨਾਲ ਬੀਚ ਤੇ ਵੀ ਜਾਵਾਂਗੇ, ਉੱਥੇ ਵੀ ਭੂਆ ਨੂੰ ਘੁਮਾ ਕੇ ਆਵਾਂਗੇ। ਤੇ ਹੁਣ ਟਾਈਮ ਨਾ ਵੇਸਟ ਕਰਦੇ ਹੋਏ ਬੈਠਦੇ ਆਂ ਗੱਡੀ 'ਚ ਤੇ ਚੱਲਦੇ ਆਂ ਸਿੱਧਾ SUBIC। ਤੇ ਹਾਂਜੀ ਦੋਸਤੋ, ਅਸੀਂ ਰਸਤੇ 'ਚ ਰੁਕੇ ਆਂ ਤੰਦੂਰ ਦੀ ਮਿੱਟੀ ਲੈਣ ਵਾਸਤੇ, ਸਾਨੂੰ ਦਿਖ ਗਈ। ਇਹ ਦੇਖੋ, ਬੰਦੇ ਲੱਗੇ ਹੋਏ ਨੇ। ਲਓ ਜੀ ਮਾਤਾ, ਮਿਲ ਗਈ ਆ। ਆਹੋ। ਤੇ ਉਹ ਦੇਖੋ, ਐਕਸੀਡੈਂਟ ਹੋ ਗਿਆ ਉੱਥੇ। ਪੰਗਾ। ਦੇਖੋ। ਤੇ ਆ ਕੋਈ ਹੈ, ਭਰ ਕੇ ਸਾਡੇ ਵਾਸਤੇ ਲੈ ਆਏ ਨੇ। ਇਹ ਹੋ ਗਿਆ, ਭਰ ਗਿਆ ਉਹ। ਮੈਂ ਕਿਹਾ ਮਾੜਾ ਧੋ ਦੋ, ਮੈਂ ਕਿਹਾ ਧੋ ਦੋ ਮਾੜਾ ਜਿਹਾ। Okay na, okay na, okay na, okay na, okay na, thank you. Diyan na lang.
One, two,
okay. ਤੇ ਮਿੱਟੀ ਰਖਾ ਲਈ ਆਪਾਂ। Thank you very much kuya. Salamat, maraming salamat. ਤੇ ਹੁਣ ਬੈਠਦੇ ਆਂ ਤੇ ਚੱਲਦੇ ਆਂ ਸਿੱਧਾ SUBIC।
A few minutes later.
ਤੇ ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਆਂ SUBIC ਤੇ ਮੀਂਹ ਰੁਕ ਚੁੱਕਿਆ ਹੈ, ਪਰ ਬੱਦਲ ਹਜੇ ਵੀ ਬਣੇ ਹੋਏ ਨੇ, ਕਿਸੇ ਵੀ ਵਕਤ ਪੈ ਸਕਦਾ ਹੈ। ਤੇ ਹਾਂਜੀ ਦੋਸਤੋ, ਆਪਾਂ ਇੱਕ ਵਾਰੀ ਫੇਰ ਆ ਗਏ ਆਂ ਬੋਰਡ ਵਾਕ, ਸਮੁੰਦਰ ਦਾ ਕਿਨਾਰਾ ਸੀ, ਆਪਾਂ ਗੋਲੂ ਤੇ ਬਾਗੀ ਨੂੰ ਲੈ ਕੇ ਆਏ ਸੀ, ਉੱਥੇ ਆ ਗਏ ਆਂ। ਤੇ ਅੱਜ ਥੋੜਾ ਜਿਹਾ ਮਾਹੌਲ ਸ਼ਾਂਤ ਹੈ। ਇਹ ਪਿਛਲੀ ਵਾਰ ਅਸੀਂ ਆਏ ਨਾ, ਦਿਖਦਾ ਨਹੀਂ ਸੀ। ਹਾਂ,
ਆਹ ਕਿਹਦੇ ਵਾਸਤੇ ਆ?
ਇੱਥੇ ਜਹਾਜ਼ ਬੰਨ੍ਹਦੇ ਨੇ ਵੀ ਉਹ ਨਾ ਹੋ ਜੇ। ਇਹ ਪਰ ਹੁਣ ਬੰਦ ਹੋਇਆ ਪਿਆ ਨਾ ਇੱਥੋਂ, ਸ਼ਿਪਾਂ ਬੰਦ ਨੇ।
ਕਿੰਨਾ ਕਿੰਨਾ ਚਿਰ ਦਾ।
ਦੇਖੋ ਨੂਰ, ਨੂਰ, ਲੁੱਕ here, cats. ਇਧਰ ਆ, ਇੱਥੋਂ ਨਿਕਲੇਗੀ। ਉਹ ਦੇਖੋ ਰੀ, ਇੱਥੇ ਦੇਖੇ, ਇੱਧਰ ਦੇਖੇ, ਹੁਣ ਕਰਾਂ। ਉਧਰ ਆਏਗੀ। ਹੈਗੀ ਹੈ ਕੈਟ, ਛੋਟੀਆਂ ਛੋਟੀਆਂ ਬਿੱਲੀਆਂ ਵੜੀਆਂ ਹੋਈਆਂ ਹੈ। ਹਾਂ, ਤੇ ਭੂਆ ਫੋਟੋਆਂ ਖਿੱਚਦੀ ਪਈ ਹੈ। ਤੇ ਹਾਂਜੀ ਦੋਸਤੋ, ਹੁਣ ਇੱਥੋਂ ਚੱਲੇ ਆਂ ਆਪਾਂ ਸਿੱਧਾ ਓਲ ਹੈਂਡਸ ਬੀਚ ਤੇ ਉੱਥੇ ਜਾ ਕੇ ਭੂਆ ਨੂੰ ਦਿਖਾ ਕੇ ਆਨੇ ਆਂ ਤੇ ਐਂਡ 'ਚ ਜਾਵਾਂਗੇ ਫਿਰ ਆਪਾਂ ਗੁਰੂ ਘਰ ਮੱਥਾ ਟੇਕਣ ਵਾਸਤੇ। ਲੋ ਜੀ, ਆਪਾਂ ਆ ਗਏ ਆਂ ਓਲ ਹੈਂਡਸ ਬੀਚ ਤੇ। ਹਾਂਜੀ, ਕਿੱਦਾਂ? ਮੁੰਡਾ ਐਕਸਾਈਟਿਡ ਆ ਪੂਰਾ ਇੱਥੇ ਆ ਕੇ। ਹੋਰ ਮਜ਼ਾ ਆ ਗਿਆ? ਹਾਂ, ਲੈ ਚੱਲੋ ਕਹਿੰਦਾ। ਅੱਜ ਨਾ ਛੱਲਾ ਹੈ ਨਹੀਂ ਤੇ ਪਾਣੀ ਵੀ ਬਹੁਤ ਸਾਫ਼ ਹੈ। ਇੱਥੇ ਖੜ੍ਹ ਪੁੱਤ, ਫੋਟੋ ਖਿੱਚਾਂ ਤੇਰੀ। ਤੇ ਨੂਰ ਤੇ ਬਹੁਤ ਨਾ ਐਕਸਾਈਟਿਡ ਹੋਇਆ ਪਿਆ। ਤੇ ਅੱਜ ਅਸੀਂ ਇੱਥੇ ਸਿਰਫ ਭੂਆ ਨੂੰ ਦਿਖਾਣ ਵਾਸਤੇ ਲੈ ਕੇ ਆਏ ਆਂ ਵੀ ਐਦਾਂ ਦਾ ਸਮੁੰਦਰ ਹੁੰਦਾ। ਭੂਆ ਸ਼ਾਇਦ ਸੈਕਿੰਡ ਟਾਈਮ ਸਮੁੰਦਰ ਤੇ ਆਉਣ ਲੱਗੀ ਹੈ। ਫਸਟ ਟਾਈਮ ਇੰਗਲੈਂਡ ਗਈ ਸੀ, ਉੱਥੇ ਗਈ ਸੀ ਬੀਚ ਤੇ, ਤੇ ਸੈਕਿੰਡ ਟਾਈਮ ਹੁਣ ਇੱਥੇ ਆਈ ਹੈ। ਤੇ ਅਮਨ ਆਰਡਰ ਕਰਦਾ ਪਿਆ। ਭੂਆ ਸਾਡੀ ਲੱਗੀ ਹੋਈ ਵੀਡੀਓ ਬਣਾਉਣ ਵਾਸਤੇ। ਹੈਂ? ਨਹੀਂ ਪੁੱਤ, ਅੱਜ ਇੱਥੇ ਨਹੀਂ ਨਹਾਉਣਾ ਆਪਾਂ, ਕੱਪੜੇ ਨਹੀਂ ਲੈ ਕੇ ਆਏ। ਉਹ ਦੇਖੋ, ਪਲੇਨ ਦੇਖਦਾ ਪਿਆ ਮੁੰਡਾ। ਹੋ ਰਿਹਾ। ਇਹ ਵਾਲਾ। ਹੈਂ?
ਗੋਲ ਗੋਲ ਘੁੰਮ ਕੇ ਆ ਗਈ।
ਗੋਲ ਗੋਲ ਘੁੰਮ ਕੇ ਆ ਗਈ। ਤੂੰ ਰੋਇਆ ਕਿਉਂ ਸੀ ਉਹ ਜਦੋਂ ਏਰੋਪਲੇਨ ਦੇਖਿਆ ਸੀ?
ਕਿਉਂਕਿ ਮੈਂ ਏਰੋਪਲੇਨ ਨਾਲ ਪਾਣੀ ਆ ਗਈ ਸੀ ਮੈਂ ਅੱਖ।
ਹਾਂ। ਤੇ ਹਾਂਜੀ ਦੋਸਤੋ, ਘੁੰਮ ਫਿਰ ਕੇ ਭੁੱਖ ਲੱਗ ਗਈ ਸੀ ਤੇ ਹੁਣ ਕੁਝ ਖਾਣ ਲੱਗੇ ਆਂ। ਰਾਈਸ ਆ ਗਏ ਨੇ ਆਪਣੇ ਤੇ ਥੋੜ੍ਹੀ ਜਿਹੀ ਪੇਟ ਪੂਜਾ ਕਰਦੇ ਆਂ, ਹੈਂ। ਤੇ ਨੂਰ ਲੱਗਾ ਹੈ ਮਿੱਟੀਆਂ ਨਾਲ। ਨੂਰ ਪੁੱਤ, ਨਾ ਕਰ ਯਾਰ। ਕਹਿੰਦਾ ਮੈਂ ਨਹਾਣਾ ਡੈਡੀ, ਮੈਂ ਨਹਾਣਾ ਹੈ। ਮੈਂ ਕਿਹਾ ਤੇਰੇ ਕੱਪੜੇ ਨਹੀਂ ਲੈ ਕੇ ਆਏ, ਨਾਲੇ ਅੱਜ ਅਸੀਂ ਆਪ ਨਹੀਂ ਲੈ ਕੇ ਆਏ, ਮੈਂ ਵੜਾਂ ਕਿਵੇਂ ਇਹਨੂੰ ਲੈ ਕੇ? ਜੇ ਮੈਂ ਲੈ ਕੇ ਆਇਆ ਹੁੰਦਾ ਫਿਰ ਮੈਂ ਵੜ ਜਾਣਾ ਸੀ। ਹੁਣ ਇੱਥੇ, ਇੱਥੇ, ਚੱਲ ਤੂੰ ਹੁਣ।
ਹੁਣ ਆਏਗਾ। ਓਕੇ, ਉਹ ਵੱਜ ਗਏ। ਚੱਲ ਆ ਜਾ ਹੁਣ, ਆ ਜਾ, ਆ ਜਾ ਹੁਣ ਛੇਤੀ, ਚੱਲ, ਚੱਲ ਉਧਰ ਹੁਣ। ਤੇ ਹਾਂਜੀ ਦੋਸਤੋ, ਖਾਣਾ ਖਾ ਲਿਆ ਤੇ ਹੁਣ ਪੈਪਸੀ ਪੀਨੇ ਆ ਤੇ ਹੁਣ ਚੱਲਦੇ ਆ ਇੱਥੋਂ ਕਿਸੇ ਅਗਲੀ ਡੈਸਟੀਨੇਸ਼ਨ ਤੇ।
A few minutes later.
ਤੇ ਹਾਂਜੀ ਦੋਸਤੋ, ਆਪਾਂ ਆਏ ਆ ਹੁਣ ਅਮਨ ਦੇ ਏਅਰਪੋਰਟ ਤੇ, ਤੇ ਤੁਸੀਂ ਜਰਾ ਵਿਊ ਚੈੱਕ ਕਰੋ, ਐਰੋਪਲੇਨ ਖੜੇ ਨੇ ਤੇ ਇਹ ਅਮਨ ਦਾ ਨਵਾਂ ਪਲੇਨ ਆਇਆ ਤੇ ਭੂਆ ਬੈਠ ਕੇ ਇੰਜੋਏ ਕਰ ਰਹੀ ਵਿੱਚ। ਭੂਆ ਬੈਠੀ ਹੈ। ਤੇ ਹੁਣ ਜਹਾਜ਼ ਜੂਜ ਦੇਖ ਲਏ ਨੇ ਤੇ ਹੁਣ ਚੱਲੇ ਆ ਸਿੱਧੇ ਆਪਾਂ ਅਗਲੀ ਡੈਸਟੀਨੇਸ਼ਨ ਤੇ।
A few minutes later.
ਤੇ ਹੁਣ ਆਏ ਆ ਅਸੀਂ ਇੱਥੇ ਪੂਲ ਤੇ ਨਹਾਉਣ ਵਾਸਤੇ। ਕਿੱਦਾਂ ਭੂਆ? ਲਓ ਜੀ ਮਿੱਤਰੋ, ਇੱਥੇ ਨਹਾਉਂਦੇ ਪਏ ਨੇ ਨੂਰ, ਮਾਤਾ, ਅਰਨਬ, ਪ੍ਰੀਤੀ, ਚਾਚੀ, ਸਹਿਜ ਤੇ ਵੀਰਾ ਤੇ ਭੂਆ ਮੈਨੂੰ ਲੱਗਦਾ ਸਾਡੀ ਨਹਾ ਕੇ ਨਿਕਲ ਆਈ ਏ ਸਵਿਮਿੰਗ ਕਰਕੇ। ਹਾਂਜੀ ਭੂਆ ਜੀ, ਕਿੱਦਾਂ? ਮਜ਼ਾ ਆਇਆ? ਚਲੋ। ਆਹੋ। ਆ ਜਾ ਨੂਰ, ਹੁਣ ਚਲੀਏ। ਵਾਹ, ਇੰਜੋਏ ਕਰਦੀ ਪਈ ਏ ਨੂਰ। ਓਏ ਚੱਲ, ਚੱਲ ਬਾਹਰ, ਬਹੁਤ ਹੋ ਗਿਆ। ਉਹ ਸੱਜੀ ਵੀ ਨਿਕਲਣ ਲੱਗਾ, ਚਲੋ। ਤੇ ਹਾਂਜੀ ਦੋਸਤੋ, ਬੱਚਿਆਂ ਨੇ ਸਵਿਮਿੰਗ ਕਰ ਲਈ ਏ, ਵੱਡਿਆਂ ਨੇ ਵੀ ਨਾਲ ਕਰ ਲਈ ਏ। ਤੇ ਹੁਣ ਚੱਲਦੇ ਆਂ ਆਪਾਂ ਸਿੱਧਾ ਅਮਨ ਦੇ ਰੂਮ ਦੇ ਵਿੱਚ ਉਹਨਾਂ ਤੇ ਉੱਥੇ ਜਾ ਕੇ ਇਹਨਾਂ ਦਾ ਚੇਂਜ ਕਰਵਾਨੇ ਆ, ਇਹਨਾਂ ਨੂੰ ਬਾਥ ਕਰਾਨੇ ਆ, ਇਹਨਾਂ ਦੇ ਕੱਪੜੇ ਕੁਪੜੇ ਨਵਾਨੇ ਧਵਾਨੇ ਆ ਤੇ ਇਹਨਾਂ ਨੂੰ ਨਵਾਨੇ ਧਵਾਨੇ ਆ ਤੇ ਉਦੋਂ ਬਾਅਦ ਚੱਲਾਂਗੇ ਹੁਣ ਸਿੱਧਾ ਗੁਰੂ ਘਰ, ਉੱਥੇ ਜਾ ਕੇ ਦਿਖਾਵਾਂਗਾ। ਮੇਰੇ ਫੋਨ ਦੀ ਬੈਟਰੀ ਵੀ ਕਿਉਂਕਿ ਲੋ ਹੋ ਰਹੀ ਹੈ। ਤੇ ਨੂਰ ਨਹਾ ਧੋ ਬੈਠਾ ਉਧਰੋਂ, ਸਹਿਜੀ ਵੀ ਨਹਾ ਧੋ ਬੈਠਾ। ਤੂੰ ਬੜੀ ਤਤੜੀ ਤਾਈ ਹੋਈ ਓਏ ਹੈਂ। ਤੇ ਇੱਧਰ ਅਰਨਬ ਵੀ ਨਹਾ ਬੈਠਾ ਹੈ। ਕਿੱਦਾਂ ਭੂਆ? ਮਜ਼ਾ ਆਇਆ? ਸੋਹਣਾ ਲੰਘ ਗਿਆ ਦਿਨ ਆਪਣਾ? ਹੈਂ? ਇੱਥੇ ਰਹਿੰਦਾ ਅਮਨ ਪਿੱਛੇ। ਤੇ ਹੁਣ ਆਪਾਂ ਚੱਲਦੇ ਆਂ ਇੱਥੋਂ ਸਿੱਧਾ ਗੁਰਦੁਆਰੇ ਤੇ ਉੱਥੇ ਮੱਥਾ ਟੇਕਦੇ ਆਂ, ਲੰਗਰ ਪਾਣੀ ਛਕਦੇ ਆਂ ਤੇ ਫਿਰ ਚੱਲਦੇ ਆਂ ਸਿੱਧਾ ਘਰੇ। ਤੇ ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆਂ ਜਿੱਥੇ ਸਾਡੇ ਫੁੱਫੜ ਜੀ ਰਹਿੰਦੇ ਸੀ, ਅਲੰਗਾਪੁਰ ਗੁਰਦੁਆਰੇ। ਉਹ ਆ ਗਈ ਹੈ, ਉਤਰ ਗਏ ਨੇ ਸਾਰੇ। ਇਹ ਆ ਉਹ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ।